ਮਾਮਲਾ ਕੀ ਬੈਠੇ ਸੀ ਸਾਨੂੰ ਪਤਾ ਹੀ ਲੱਗ ਗਿਆ ਉਹ ਹੋਲੀ ਜੀ ਆ ਕੇ ਭੋਲੇ ਫੈਰੀ ਆਏ ਅੰਦਰ ਜੀ ਇੱਥੇ ਨੇੜੇ ਆ ਕੇ ਗੇਟ ਤੇ ਸਾਨੂੰ ਉਦੋਂ ਪਤਾ ਲੱਗਿਆ ਕਿੰਨੇ ਕਿੰਨੇ ਬੰਦੇ ਸੀਗੇ ਜੀ ਤਿੰਨ ਜਾਨੇ ਸੀ ਜੀ ਹਾਂ ਜੀ ਪਰ ਜਦੋਂ ਅੰਦਰ ਆਏ ਆ ਤੁਸੀਂ ਅੰਦਰ ਕਮਰੇ 'ਚ ਬੈਠੇ ਸੀਗੇ ਇੱਥੇ ਹੀ ਬੈਠੇ ਸੀ ਕਮਰੇ 'ਚ ਅਸੀਂ ਦੋਨੋਂ ਆ ਕੇ ਉਹਨਾਂ ਨੇ ਕੀ ਕਿ ਕਹਿਆ ਤੁਹਾਨੂੰ ਉਹਨਾਂ ਨੇ ਬਸ ਆਹਰੀ ਬੋਲਵਾ ਤਾਨ ਲਈ ਕਹਿੰਦੇ ਜੋ ਕੁਝ ਹੈਗਾ ਸਾਨੂੰ ਲਾ ਕੇ ਸਾਰਾ ਦੇ ਦਿਓ ਅੱਛਾ ਜੀ ਸਾਨੂੰ ਕੁਛ ਨਹੀਂ ਕਹਿੰਦੇ ਠੀਕ ਹੈ ਮੈਂ ਉੱਠੀ ਆ ਖੜੀ ਹੋਈ ਮੈਨੂੰ ਕਹਿੰਦੇ ਮਾਤਾ ਇੱਥੇ ਬਹਿ ਜਾ ਤੁਸੀਂ ਠੀਕ ਹੈ ਤੇ ਅਸੀਂ ਤੁਹਾਨੂੰ ਕੁਛ ਨਹੀਂ ਕਹਿੰਦੇ ਸਮਾਨ ਦੇ ਦੋ ਸਾਨੂੰ ਜਿਹੜਾ ਕੁਛ ਹੈਗਾ ਠੀਕ ਹੈ ਪਰ ਲੋਕਰ ਖਵਾ ਲਿਆ ਤੇ ਸਮਾਨ ਕੱਢ ਕੇ ਲੈ ਗਏ ਸਾਰੇ ਕਿੰਨੇ ਵਜੇ ਟੈਂਸ਼ਨ ਸੀ ਸਾਡੇ 6 ਵਜੇ ਤੋਂ ਟਾਈਮ ਸੀ ਸ਼ਾਮ ਨੂੰ ਹਾਂਜੀ ਠੀਕ ਹੈ ਉਸ ਟਾਈਮ ਘਰੇ ਕੋਣ ਕੋਣ ਤੁਸੀਂ ਆਪੇ ਅੱਛਾ ਦੋਨੋਂ ਹੀ ਸੀ ਅੱਛਾ ਦੋ ਦੋ ਸਾਡੇ ਸਾਡ ਵਰਤ ਸੀ ਅੱਛਾ ਤੇ ਉਹ ਸਾਡੇ ਉੱਪਰ ਵਾਲਿਆਂ ਦੇ ਮਕਾਨ ਮਾਲਕਾਂ ਦੇ ਨਾ ਭਤੀਜੇ ਆਏ ਸੀ ਅੱਛਾ ਜੀ ਉਹਨਾਂ ਦਾ ਸਪੀਕਰ ਪਿਆ ਸੀ ਉੱਪਰ ਤੇ ਉਹ ਲੈਨ ਆਏ ਸੀ ਉਹ ਬਾਹਰ ਨਿਕਲੇ ਐ ਤੇ ਬਸ ਉਹ ਅੰਦਰ ਵੜਿਆ ਮੁੰਡੇ ਨਾਲ ਨਾਲ ਕਿੰਨਾ ਕੁ ਲੱਗੇ ਤੁਹਾਡਾ ਜਿਹੜਾ ਸਮਾਨ ਕੀ ਕੁਛ ਲੈ ਗਏ ਸਮਾਨ ਸੀ ਬਸ ਬੈਟੇ ਦੀ ਰਿੰਗ ਸੀ 골ਡ ਦੀ ਠੀਕ ਹੈ ਜੀ ਤੇ ਵੋਟੀ ਦੇ ਚਾਂਦੀ ਦੇ ਕੜੇ ਸੀ ਅੱਛਾ ਜੀ ਬਾਕੀ ਸਮਾਨ ਬਾਕੀ 3000 3000 ਕੈਸ਼ ਸੀ ਠੀਕ ਹੈ ਜੀ ਹਾਂ ਜੀ ਬਾਕੀ ਜੋ ਵੀ ਆਰਟੀਫੀਸ਼ੀਅਲ ਵੀ ਸੀ ਜਿਹੜਾ ਹਾਂ ਜੀ ਸਾਰਾ ਲੈ ਗਏ ਚੁੱਕੇ ਮਤਲਬ 100 ਲੱਖ 1.5 ਲੱਖ ਰੁਪਏ ਨੂੰ ਹਾਂਜੀ ਹਾਂਜੀ ਹੋ ਗਿਆ ਇਹਨਾਂ ਨੂੰ ਸਾਰਾ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਅਸੀਂ ਬਸ ਉਹ ਮੁੰਡੇ ਬਾਹਰ ਨਿਕਲੇ ਹੈ ਹਾਂਜੀ ਮਗਰੇ ਅਸੀਂ ਨਿਕਲ ਗਏ ਫਟਾਫਟ ਨਾਲ ਫਿਰ ਉਹ ਸਾਹਮਣੇ ਘਰ ਦਾ ਗੇਟ ਖੁੱਲਿਆ ਉਹ ਮੁੰਡੇ ਨੂੰ ਅਸੀਂ ਰੋਕਿਆ ਉਹ ਗੱਡੀ ਬਾਹਰ ਕੱਢਦਾ ਸੀ ਇੱਕ ਪਰੋਂ ਆ ਗਏ ਵੀਰ ਹੋਰ ਫਿਰ ਉਹਨਾਂ ਨੂੰ ਵੀ ਅਸੀਂ ਰੋਕ ਲਿਆ ਫਿਰ ਉਹਨਾਂ ਨੂੰ ਸਾਰਾ ਦੱਸਿਆ ਕਹਿੰਦੇ ਉਹ ਮੁੰਡੇ ਤਾਂ ਹੁਣੇ ਲੰਘੇ ਜੇ ਮੇਰੇ ਕੋਲੋਂ ਹੀ ਲੰਘ ਕੇ ਗਏ ਆ ਕਹਿੰਦੇ ਮੈਨੂੰ ਕੀ ਪਤਾ ਸੀ ਵੀ ਇੱਧਰੋਂ ਢੇੜਾ ਕੱਢ ਗਏ ਆ ਤੇ ਫਿਰ ਨਾਲ ਦੇ ਨਾਲ ਪ੍ਰਧਾਨ ਨੂੰ ਬੁਲਾ ਲਿਆ ਹਾਂ ਫਿਰ ਉਹਨਾਂ ਨੇ ਪੁਲਿਸ ਨੂੰ ਫੋਨ ਕਰਤਾ ਉਸੇ ਵੇਲੇ ਸਾਰੇ ਹਾਂਜੀ ਆ ਗਈ ਸੀ ਹਾਂਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪਤਾ ਕਿ ਜਿਹੜੀਆਂ ਦਿਨ ਦਿਹਾੜੇ ਜਿਹੜੀਆਂ ਲੁੱਟਾਂ ਹੋ ਰਹੀਆਂ ਪਤਾ ਕਿ ਇਹ ਰੁਕਣੀਆਂ ਚਾਹੀਦੀਆਂ ਹਾਂ ਤਾਂ ਤੇ ਅੱਬ ਕਿੱਥੇ ਤੋਂ ਡਿਰੇਸ਼ ਕਿੱਥੇ ਅਸੀਂ ਤਾਂ ਇੱਥੇ ਵੈਸੇ ਅਸੀਂ ਮੁਕਸਦ ਦੇ ਹਾਂ ਸ਼ੁਰੂ ਤੋਂ ਇੱਥੇ ਕਿੱਥੇ ਰਹਿ ਰਹੇ ਹੋ ਇੱਥੇ ਹੀ ਰਹਿ ਰਹੇ ਹਾਂ ਵੀਰ ਕਲੋਨੀ ਵਿੱਚ ਕਿੰਨੇ ਨੰਬਰ ਕੋਠੀ ਇਹ 170 ਕੋਠੀ ਨੰਬਰ ਹਾਂਜੀ ਤੇ ਪੁਲਿਸ ਨੂੰ ਤਾਂ ਤੁਸੀਂ ਕੰਪਲੇਨਟ ਕਰਾਈ ਹੈ ਕਿ ਕਹਿੰਦੇ ਪੁਲਿਸ ਵਾਲੇ ਕੋਈ ਸੀਸੀਟੀਵੀ ਫੁਟਾ ਦੇਗੀ ਉਹ ਕੈਮਰੇ ਤੋਂ ਕਢਾ ਲਈ ਸੀ ਹਾਂਜੀ ਤੇ ਪੁਲਿਸ ਨੇ ਪੁਲਿਸ ਕੋਈ ਕੱਢ ਕੇ ਥੋਲੇ ਆਈਏ ਕੈਮਰੇਆਂ ਤੋਂ ਠੀਕ ਹੈ ਜੀ ਹਾਂਜੀ ਸਾਰੇ ਨਾਲ ਚਲੇ ਗਏ ਸੀ ਹਾਂਜੀ ਕੀ ਨਾਮ ਹੈ ਪੁਲਸਾ ਮੇਰਾ ਸ਼ਾਲੂ ਰਾਣੀ ਕੀ ਮਾਮਲਾ ਹੋਇਆ ਹੈ ਸਰ ਕੱਲ ਤਿੰਨ ਜਣੇ ਆਏ ਐ ਮੇਨ ਗੇਟ ਖੁੱਲਿਆ ਤੁਹਾਨੂੰ ਸਾਨੂੰ ਤਾਂ ਨਹੀਂ ਪਤਾ ਲੱਗਿਆ ਜਾਲੀਆ ਲਗੇਟ ਖੁੱਲਿਆ ਸਾਨੂੰ ਤਾਂ ਨਹੀਂ ਪਤਾ ਲੱਗਿਆ ਜਦੋਂ ਐਂਟਰ ਹੋਏ ਐ ਉਦੋਂ ਕੀ ਨਾਮ ਹੈ ਸਾਨੂੰ ਪਤਾ ਲੱਗਿਆ ਗੰਦੀ ਨੌਕਤੇ ਸਾਡੇ ਕੋਲੋਂ ਦੋ ਪਹਿਲੇ ਫੋਨ ਕੋ ਇੱਕ ਮੈਰਾ ਕੋਇਆ ਤੇ ਕਿ ਨਾਮ ਹੈ ਮੰਮੀ ਦਾ ਪਿਆਰ ਸੀ ਉਹ ਲੈ ਲਿਆ ਤੇ ਕੈਸ਼ ਸੀ 30 ਤੋਂ 35 ਹਜ਼ਾਰ ਉਹ ਚੁੱਕ ਲਿਆ ਤੇ ਕਿੱਟ ਮੇਰ ਤੋਂ ਖੋ ਕੇ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਕੀ ਹੈ ਮੈਂ ਕਿਹਾ ਕੁਝ ਵੀ ਨਹੀਂ ਹੈਗਾ ਉਹਦੇ ਵਿੱਚ ਉਹਨਾਂ ਨੇ ਕਿੱਟ ਖੋਲੀ ਪੈਸੇ ਕੱਢੇ ਐਨਾਂ ਦੀ ਰਿੰਗ ਮੇਰ ਤੋਂ ਹੀ ਲੋ ਖੁਲਵਾਏ ਉਹਨਾਂ ਨੇ ਤੇ ਕਿ ਨਾਮ ਹੈ ਇਹਨਾਂ ਦੀ ਰਿੰਗ ਲਿੱਤੀ ਹੈ ਮੇਰੇ ਚਾਂਦੀ ਦੇ ਕੜੇ ਸੀ ਤੇ ਕਿ ਨਾਮ ਹੈ ਕੈਸ਼ ਸੀ ਬਾਕੀ ਮਤਲਬ ਇਹ ਲਗਾ ਲਓ ਕਿ ਪਾਰਸ ਜੋ ਵੀ ਸੀਗਾ ਸਾਰਾ ਕੁਝ ਲੈ ਗਏ ਮੈਂ ਕਿਹਾ ਇਸ 'ਚ ਕੁਝ ਵੀ ਨਹੀਂ ਖਾਲੀ ਉਹ ਵੀ ਲੈ ਗਏ ਉਹ ਜੀ ਜੀ ਕਿੰਨਾ ਕੁ ਨੁਕਸਾਨ ਹੋਟਲ ਮਤਲਬ ਤੁਸੀਂ ਮਾਨਸਾਬ ਜਿਓ ਨਿਆਰਾ ਬਹੁਤ ਲੱਖ ਦਾ ਹੋ ਗਿਆ ਲੱਖ ਦੇ ਨੁਕਸਾਨ ਹੈਗਾ ਤਾਂ ਕਿੰਨੇ ਬੰਦੇ ਸੀ ਟੋਟਲ ਤਿੰਨ ਤੇ ਕਿੰਨੇ ਕਦੋਂ ਦਾ ਟਾਈਮ ਸੀਗੇ ਜਿਹਦੇ ਤੋਂ ਬਾਅਦ ਹਾਂ ਸਵਾਛੇ ਤੋਂ 6:30 ਤੱਕ ਲਗਭਗ ਸ਼ਾਮ ਨੂੰ ਹਾਂਜੀ ਤੇ ਉਸ ਸਮੇਂ ਘਰੇ ਕੋਣ ਕੋਣ ਸੀ ਮੈਂ ਤੇ ਮੰਮੀ ਸੀ ਅਸੀਂ ਬਸ ਬੈਠੇ ਹੋਏ ਸੀ ਮੈਂ ਬੈਠੀ ਸੀ ਮੰਮੀ ਲੇਟੇ ਹੋਏ ਸੀ ਅੰਦਰੋਂ ਤੁਹਾਨੂੰ ਗਨ ਪੁਆਇੰਟ ਤੇ ਲੈ ਗਏ ਹਾਂਜੀ ਕਹਿੰਦੇ ਜੋ ਵੀ ਕੁਛ ਹੈ ਤੁਸੀਂ ਕੱਢ ਦਿਓ ਮੰਮੀ ਕਹਿੰਦੇ ਸਾਡੇ ਕੋਲ ਕੁਝ ਵੀ ਹੈ ਨਹੀਂ ਤੇ ਉਹ ਕਹਿੰਦੇ ਜਿਹੜਾ ਕੁਛ ਹੈ ਕੱਢ ਦਿਓ ਅਸੀਂ ਕਹਿੰਦੇ ਕੁਛ ਨਹੀਂ ਤੁਹਾਨੂੰ ਲੈ ਕੇ ਨਿਕਲ ਗਏ ਨਾਲ ਦੀ ਨਾਲ ਨਿਕਲ ਗਏ ਇੱਕ ਡੱਬੀ ਉਹਨਾਂ ਲਈ ਜਿਹੜੀ ਅਲਟੀਵੀਸ਼ਨ ਚੱਕੀ ਉਹ ਉੱਥੇ ਗਿਰ ਗਈ ਪਰ ਉਹਨਾਂ ਨੇ ਚੁੱਕੀ ਨਹੀਂ ਬਸ ਲੈ ਕੇ ਨਾ ਜਿਹੜਾ ਸਮਾਨ ਸੀ ਉਹ ਹੀ ਨਿਕਲ ਗਿਆ ਕੋਈ ਸੀਸੀਟੀਵੀ ਫੁਟੇਜ ਵਗੈਰਾ ਵੀ ਆਈ ਹੈ ਹਾਂਜੀ ਲੱਗੀ ਹੋਈ ਹੈ ਗੱਲੇ ਚ ਉਹ ਗਲੀ ਚ ਉੱਥੇ ਲਿੱਤੀ ਗਈ ਹੈ ਹਾਂਜੀ ਪੁਲਿਸ ਨੂੰ ਉਤਰਾ ਦਿੱਤੀ ਤੁਸੀਂ ਹਾਂਜੀ ਉਹ ਆ ਗਏ ਸੀ ਨਾਲ ਨਾਲ ਹੀ ਸ਼ਾਹ ਹਾਂਜੀ ਨਾਲ ਨਾਲ ਫੋਨ ਤੇ ਨਾਲ ਨਾਲ ਹੀ ਆ ਗਈ ਸੀ ਸਰ ਜੀ ਕੀ ਕਿਹਾ ਪੁਲਸ ਵਾਲੇ ਨੇ ਉਹ ਕਹਿੰਦੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਲੱਭ ਰਹੇ ਹਾਂ ਕਹਿੰਦੇ ਹਾਂਜੀ ਤੁਸੀਂ ਵੀ ਪ੍ਰਸ਼ਾਸਨ ਤੋਂ ਹੀ ਮੰਗ ਕਰਦੇ ਮੰਗ ਕਰਦੇ ਆ ਕਿ ਜੋ ਵੀ ਸਾਡਾ ਨੁਕਸਾਨ ਸਾਨੂੰ ਵਾਪਸ ਦਿੱਤਾ ਜਾਵੇ ਮਿਲ ਜਾਵੇ ਸਾਨੂੰ ਜੀ ਸਰ ਕੀ ਨਾਮ ਹੈ ਬਲਜੀ ਸਿੰਘ ਜੀ ਸਰ ਸਰ ਕੀ ਮਾਮਲਾ ਹੈ ਕੋ ਵੀਰ ਕੋਲ ਵੀਰ ਚਾਰ ਦੇ ਕੋਲ ਕੋਈ ਕੀ ਮਾਮਲਾ ਹੈ ਕੋਈ ਸਾਰਾ ਕੱਲ ਸ਼ਾਮ ਨੂੰ ਮੀਟਨ ਨਾਮ ਦਾ ਇੱਕ ਵਿਅਕਤੀ ਮੋਟਰਸਾਈਕਲ ਸਵਾਰ ਘਰ ਦੇ ਅੰਦਰ ਜਾ ਕੇ ਇਹਨਾਂ ਨੂੰ ਕੋਈ ਚਾਰਨਵਾ ਚੀਜ਼ ਦੇਖ ਕੇ ਜੀ ਤੇ ਉਹਨਾਂ ਤੋਂ ਸਿਨਗਰ ਦੇ ਮਾਸ ਰਿਅਲਿਟੀ ਇੱਕ ਰਿੰਗ ਹੈਗੀ ਆ ਉਹਨੇ ਦੀ ਤੇ ਦੋ ਮੋਬਾਈਲ ਤੇ ਬਾਕੀ ਕਹਾ ਸਰ ਜੀ ਬੰਦੀ ਦੇ ਤੇ ਉਹ ਲੈ ਤੇ ਕੇ ਉਹ ਮੰਨ ਲਵਾਂਗੇ ਉਹਨੂੰ ਦਾ ਸੀਆਰ ਨਾ ਇਨਫੋਰਮੇਸ਼ਨ ਮਿਲੀ ਹੈ ਅਸੀਂ ਉਹਦੇ ਅਧਾਰ ਤੇ ਅਗਲੀ ਕਾਰਵਾਈ ਬੰਦੇ ਕਰਦੇ ਕਰਦੇ ਕੋਈ ਸੀਸੀਟੀਵੀ ਫੁਟੇਜ ਵੀ ਮਿਲੀ ਹੈ ਜੀ ਹਾਂਜੀ ਸੀਸੀਟੀਵੀ ਫੁਟੇਜ ਮਿਲੀ ਹੈ ਲੇਕਿਨ ਉਹਦੇ ਚਿਹਰੇ ਥੋੜਾ ਕਲੀਅਰ ਕੱਟ ਹੋਗਾ ਜਿਵੇਂ ਉਹ ਕਲੀਅਰ ਹੁੰਦਾ ਉਹਨੇ ਵੈਰੀਫਾਈ ਕਰਕੇ ਸਾਰੀਆਂ ਐਂਟਰੀ ਮਾਰ ਲਗੀਆਂ ਹੋਈ ਤੇ ਅਸੀਂ ਜਲ ਜਿੱਤੋਂ ਜਲਦੀ ਇਹਨੂੰ ਪਲੇਸ ਕਰਕੇ ਕਰਾਂਗੇ